ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਅੱਜ ਮੌਸਮ ਬਹੁਤ ਵਧੀਆ ਸੀ। ਸਾਡੇ ਤੇ ਇੱਧਰ ਕਾਫੀ ਮੀਂਹ ਪੈ ਰਿਹਾ ਗੁਰਦਾਸਪੁਰ ਵਾਲੀ ਸਾਈਡ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਕਿਤੇ ਕਿਤੇ ਮੀਂਹ ਪੈ ਰਿਹਾ ਏ। ਇੱਧਰ ਤੇ ਅੱਜ ਮੌਸਮ ਥੋੜੀ ਕਾਕੇ ਦੀ ਸ਼ਾਪਿੰਗ ਕਰਨ।
ਅੱਜ ਆਪਾਂ ਜਾ ਰਹੇ ਹਾਂ
ਸੋ ਹਾਂ, ਚਲੋ ਅਸੀਂ ਤੁਹਾਨੂੰ ਵੀ ਦੱਸਦੇ ਹਾਂ ਕਿ ਅਸੀਂ ਕਿੱਥੋਂ ਬੱਚੇ ਦੇ ਕੱਪੜੇ ਖਰੀਦਦੇ ਹਾਂ ਜਾਂ ਸਾਨੂੰ ਕਿੱਥੇ ਵਧੀਆ ਲੱਗ ਲੱਗਦੇ ਆ ਕੱਪੜੇ ਬਾਏ ਕਰਨਾ।
ਸਮਰੱਥ ਦੇ ਕੱਪੜੇ ਲੈਣ ਵਾਸਤੇ।
ਚਲੋ ਆ ਜਾਓ, ਚੱਲਦੇ ਹਾਂ।
ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦੱਸ ਸਾਰਾ ਕੁਝ ਦੱਸਦੇ ਹਾਂ ਵਲੌਗ ਦੇ ਵਿੱਚ। ਚਲੋ ਆਪਾਂ ਚੱਲਦੇ ਹਾਂ ਜੀ। ਸੱਚੀ ਮੌਸਮ ਅੱਜ ਬੜਾ ਵਧੀਆ ਆ, ਬਾਰਿਸ਼ ਵੀ ਪੈਂਦੀ ਪਈ ਆ ਹੁਣ ਤੇ ਫਿਲਹਾਲ ਤੇ ਹਟੀ ਹੋਈ ਆ।
ਗ੍ਰੀਨਰੀ ਚੈੱਕ ਕਰੋ, ਬਹੁਤ ਵਧੀਆ ਗ੍ਰੀਨਰੀ। ਐਵੇਂ ਵਧੀਆ ਵਧੀਆ ਪਲਾਂਟਸ ਹੋਣ ਤੇ ਕਿੰਨਾ ਵਧੀਆ ਐਨ ਬਿਊਟੀਫੁਲ ਨਜ਼ਾਰਾ ਹੋਵੇ। ਹਿਮਾਚਲ ਇੱਥੇ ਲੱਭ
ਹਾਂ, ਇਹਨਾਂ ਦਿਨਾਂ 'ਚ ਵੀ ਲੋਕ ਹਿਮਾਚਲ ਜਾਂਦੇ ਪਏ ਨੇ ਘੁੰਮਣ ਵਾਸਤੇ। ਮੌਸਮ ਤੇ ਆਪਣੇ ਵੀ ਕਾਫੀ ਵਧੀਆ ਹੋਇਆ ਪਿਆ ਅੱਜ ਕੱਲ੍ਹ।
ਪਰ ਹੁਣ ਕਾਫੀ ਜਾਣੇ ਆ ਗਏ ਹੋਣੇ ਕਿਉਂਕਿ ਹੁਣ ਸਮਰ ਵੇਕੇਸ਼ਨ ਆਫ ਹੋ ਗਈ ਸਟੂਡ ਬੱਚਿਆਂ ਦੀ, ਹੁਣ ਤੇ ਸਕੂਲ ਓਪਨ ਹੋ ਗਏ ਆ।
ਅੱਜ ਸਕੂਲ ਵੀ ਓਪਨ ਹੋ ਗਏ ਨੇ। ਇੱਕ ਤੁਹਾਨੂੰ ਆਪਾਂ ਨਾ ਇੱਥੇ ਹੋਰ ਚੀਜ਼ ਦੱਸਦੇ ਹਾਂ, ਕਾਫੀ ਲੋਕਾਂ ਨੂੰ ਤੇ ਪਤਾ ਵੀ ਹੈਗਾ, ਜਿਨ੍ਹਾਂ ਨੂੰ ਚੱਲ ਨਹੀਂ ਵੀ ਪਤਾ ਹੈਗਾ ਉਹ ਵੀ ਅੱਜ ਇਹ ਚੀਜ਼ ਵੇਖ ਲੈਣ।
ਗੁਰਦਾਸਪੁਰ ਦੇ ਫੇਮਸ ਪਕੌੜੇ ਜੋ ਕਿ ਬੱਬੇ ਹਾਲੀ
ਬੱਬੇ ਹਾਲੀ ਦੀ ਨਹਿਰ ਤੇ ਨਾ ਪਕੌੜਿਆਂ ਦੀ ਸ਼ੋਪ ਹੈਗੀ ਆ,
ਕਾਫੀ ਫੇਮਸ ਨੇ
ਬਹੁਤ ਵਧੀਆ ਪਕੌੜੇ ਬਣਾਉਂਦੇ ਨੇ। ਤੇ ਇਹਨਾਂ ਦਿਨਾਂ ਵਿੱਚ ਉਹਨਾਂ ਕੋਲ ਰਸ਼ ਵੀ, ਇਹਨਾਂ ਦਿਨਾਂ 'ਚ ਨਹੀਂ ਵੈਸੇ ਤਾਂ ਡੇਲੀ ਰਹਿੰਦਾ, ਭਾਵੇਂ ਗਰਮੀ ਹੋਵੇ, ਸਰਦੀ ਹੋਵੇ, ਬਾਰਿਸ਼ ਹੁੰਦੀ ਹੋਵੇ, ਧੁੱਪ ਹੋਵੇ, ਜੋ ਮਰਜ਼ੀ ਹੋਵੇ। ਇੱਥੇ ਆਪਾਂ ਤੁਹਾਨੂੰ ਰਸ਼ ਵੀ ਦਿਖਾ ਦਿੰਦੇ ਕਿੰਨਾ ਹੋਏਗਾ। ਜਦੋਂ ਤੁਸੀਂ ਸ਼੍ਰੀ ਹਰਗੋਬਿੰਦਪੁਰ ਤੋਂ ਗੁਰਦਾਸਪੁਰ ਰੋਡ ਜਾਂਦੇ ਹੋ ਤੇ ਨਹਿਰ ਤੋਂ ਖੱਬੇ ਹੱਥ, ਨਹਿਰ ਤੋਂ ਪਹਿਲਾਂ ਹੀ ਖੱਬੇ ਹੱਥ ਇਹ ਸ਼ੋਪ ਹੈਗੀ ਆ।
ਸ਼ੋਪ।
ਹਾਂ, ਸ਼ੋਪ ਆ,
ਮਤਲਬ ਕਿ ਉਹਨਾਂ ਨੇ ਕਾਫੀ ਆਪਣਾ ਬਿਜ਼ਨਸ ਐਕਸਪੈਂਡ ਕੀਤਾ ਹੋਇਆ,
ਪੂਰਾ ਇੰਤਜ਼ਾਮ ਕੀਤਾ ਹੋਇਆ ਇਹਨਾਂ ਨੇ, ਟੈਂਟ ਲਾ ਕੇ ਆਪਣਾ। ਦੇਖਿਓ, ਆਹ ਦੇਖੋ ਇੱਥੇ ਰਸ਼ ਚੈੱਕ ਕਰੋ ਤੁਸੀਂ।
ਤਾਂ ਹੀ ਕਹਿ ਕੇ ਉਹਨਾਂ ਨੇ ਆਪਣਾ ਰਸ਼ ਚੈੱਕ ਕਰੋ ਇੱਥੇ।
ਅੱਜ ਅੱਜ ਦੇ ਵੈਸੇ ਬਾਰਿਸ਼ ਕਰਕੇ ਅੱਜ ਕਾਫੀ ਰਸ਼ ਹੈਗਾ। ਦੇਖੋ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ।
ਅੱਛਾ, ਇਹਨਾਂ ਨੇ ਵੇਰਕੇ ਦਾ ਕੰਮ ਵੀ ਸ਼ੁਰੂ ਕੀਤਾ।
ਕਹਿਣ ਦੀ ਗੱਲ ਨਹੀਂ, ਇਹਨਾਂ ਦੇ ਪਕੌੜੇ ਵੈਸੇ ਬੜੇ ਘੈਂਟ ਹੈਗੇ ਆ, ਆਪਾਂ ਕਾਫੀ ਵਾਰ ਖਾਧੇ ਆ। ਇਸ ਕਰਕੇ ਤੁਹਾਨੂੰ ਕਿਹਾ ਕਿ ਕਦੇ ਵੀ ਕਿਸੇ ਦਾ ਗੁਰਦਾਸਪੁਰ ਚੱਕਰ ਲੱਗੇ ਜਾਂ ਕੋਈ ਇੱਧਰੋਂ ਆਵੇ, ਮੋਸਟਲੀ ਵੈਸੇ ਜ਼ਿਆਦਾਤਰ ਲੋਕਲ ਲੋਕਾਂ ਨੂੰ ਤਾਂ ਪਤਾ ਹੀ ਹੈਗਾ ਨਹੀਂ ਹੈਗਾ ਇੱਥੇ, ਬਟ ਫਿਰ ਵੀ ਹਾਂ ਇੱਕ ਵਾਰੀ ਜ਼ਰੂਰ ਖਾ ਕੇ ਜਾਇਓ।
ਜਦੋਂ ਕੋਈ ਅਦਰ ਡਿਸਟ੍ਰਿਕਟ ਚੋਂ ਆਵੇ ਉਹ ਜ਼ਰੂਰ ਇੱਥੋਂ ਉਹਨਾਂ ਦੇ ਪਕੌੜੇ।
ਹੁਣ ਅਸੀਂ ਪਹੁੰਚ ਗਏ ਹਾਂ ਜੀ ਟੈਂਕ ਚੌਂਕ, ਜੋ ਕਿ ਗੁਰਦਾਸਪੁਰ ਦੇ ਬਾਈਪਾਸ ਤੇ ਬਣਿਆ ਹੋਇਆ ਆ।
ਟੈਂਕ ਬਣਿਆ, ਟੈਂਕ।
ਖਤਰਨਾਕ ਚੌਂਕ ਨੇ ਗੁਰਦਾਸਪੁਰ 'ਚ, ਕਦੀ ਟੈਂਕ ਚੌਂਕ, ਕਦੀ ਜਹਾਜ਼ ਚੌਂਕ। ਇੱਕ ਤੇ ਕਮਾਲ ਕੀਤੀ ਹੋਈ ਆ, ਜਿਹੜਾ ਕਨਵਨ ਚੌਂਕ 'ਚ ਬਣਿਆ, ਉਹ ਹੈਗਾ ਆ ਗੰਡਾਸਾ ਚੌਂਕ, ਖਤਰਨਾਕ ਚੌਂਕ।
ਗੰਡਾਸਾ ਚੌਕ।
ਲੋ ਜੀ, ਆਪਾਂ ਪਹੁੰਚ ਗਏ ਹਾਂ ਵਿਸ਼ਾਲ ਮੈਗਾ ਮਾਰਟ। ਹੁਣ ਦੇਖਦੇ ਹਾਂ ਅੰਦਰ ਕਿਵੇਂ ਦੇ ਕੱਪੜੇ ਨੇ, ਕੀ ਆਫ ਲੱਗੀ ਹੋਈ। ਕਾਫੀ ਸੋਹਣੇ ਸੋਹਣੇ ਕਲਰ ਆਏ ਨੇ, ਖਾਸ ਕਰਕੇ ਨਿੱਕੇ ਬੱਚਿਆਂ ਦੇ ਕੱਪੜੇ।
ਆਹ ਦੇਖੋ, ਕਿੰਨਾ ਕਿਊਟ ਜਿਹਾ ਪ੍ਰਿੰਟ।
ਇਹ ਸਾਰਾ ਸੈਕਸ਼ਨ ਛੋਟੇ ਬੱਚਿਆਂ ਦਾ ਹੀ ਹੈਗਾ। ਰੇਟ ਵੀ ਕਾਫੀ ਠੀਕ ਨੇ ਇਹਨਾਂ ਦੇ, ਕਾਫੀ ਆਫ ਵਿੱਚ ਇਹਨਾਂ ਦੇ ਕੱਪੜੇ ਮਿਲਦੇ ਨੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨਾ ਚਾਹੀਦਾ ਇੱਥੇ। ਲੋ ਜੀ, ਸਮਰੱਥ ਦੇ ਤੇ ਆਪਾਂ ਕੱਪੜੇ ਲੈ ਲਏ ਨੇ। ਹਾਂਜੀ ਜਨਾਬ, ਤੁਹਾਨੂੰ ਕੀ ਪਸੰਦ ਹੈਗਾ?
ਆ ਦੇਖੋ ਕਿਵੇਂ ਦੀ ਸੋਹਣੀ ਲੱਗੂਗੀ।
ਵਧੀਆ ਹੈ।
ਫਰੋਕ ਦੀ ਬਹੁਤ ਜ਼ਿਆਦਾ ਕਲੈਕਸ਼ਨ ਹੈ, ਬਹੁਤ ਜ਼ਿਆਦਾ ਲੇਡੀਜ਼ ਦੀ ਸਾਰੀਆਂ ਫਰੋਕ ਦੀ ਕਲੈਕਸ਼ਨ ਹੈ।
ਚਲੋ ਹੁਣ ਆਪਾਂ ਚੱਲਦੇ ਹਾਂ ਆਪਣੇ ਸੈਕਸ਼ਨ ਵੱਲ। ਜੇ ਆਪਾਂ ਨੂੰ ਕੋਈ ਵਧੀਆ ਚੀਜ਼ ਲੱਗਦੀ ਆ, ਆਪਾਂ ਕਰਦੇ ਹਾਂ ਬਾਏ। ਇੱਧਰ ਆ ਗਿਆ ਸਾਰਾ ਜੈਂਟਸ ਸੈਕਸ਼ਨ। ਜੈਂਟਸ ਦਾ ਵੀ ਕਾਫੀ ਹੱਦ ਤੱਕ ਉਹ ਕਾਫੀ ਆਫ ਤੇ ਲੱਗਾ ਹੋਇਆ, ਨਵਾਂ ਸਟਾਕ ਕਾਫੀ ਆਇਆ ਆ। ਕਲਰ ਵੀ ਬੜੇ ਵਧੀਆ ਵਧੀਆ ਨੇ। ਪ੍ਰਬੰਧ ਇਹਨਾਂ ਦੇ ਥੋੜੇ ਢਿੱਲੇ ਨੇ।
ਲਾਈਟ ਆਫ ਹੋ ਗਈ ਹੈ ਤੇ ਜਨਰੇਟਰ ਦਾ ਕੋਈ ਪ੍ਰਬੰਧ ਨਹੀਂ।
ਲਾਈਟ ਆਫ ਹੋ ਗਈ ਵਿਸ਼ਾਲ ਚ ਤੇ ਜਨਰੇਟਰ ਹੁਣ ਗਏ ਕਰਨ ਗਏ ਨੇ ਸਟਾਰਟ।
ਫੋਨ ਦੀਆਂ ਲਾਈਟਸ ਔਨ ਕੀਤੀ, ਪੰਜ ਮਿੰਟ ਹੋ ਗਏ ਲਾਈਟ ਆਫ ਹੋਈ ਨੂੰ। ਕਿਆ ਪ੍ਰਬੰਧ ਹੈ ਵਿਸ਼ਾਲ ਮੇਗਾ ਮਾਰਟ ਦੀ। ਹਾਂਜੀ ਸਰਦਾਰ ਸਾਹਿਬ, ਕੀ ਸ਼ੋਪਿੰਗ ਕਰਕੇ ਆਏ?
ਲਓ ਜੀ, ਆਪਾਂ ਕਰ ਲਈ ਸ਼ਾਪਿੰਗ।
ਥੋੜੀ ਆ, ਪਰ ਮੇਰੇ ਲਈ ਕੁਛ ਨਹੀਂ, ਮੈਨੂੰ ਕੁਛ ਨਹੀਂ ਲੈ ਕੇ ਦਿੱਤਾ।
ਨਹੀਂ ਪਸੰਦ ਆਇਆ ਤਾਂ ਨਹੀਂ ਲਿਆ ਗਿਆ, ਕੋਈ ਨਾ।
ਪਰ ਮੇਰੇ ਨਾਲ ਬਹੁਤ ਮਾੜੀ ਹੁੰਦੀ ਆ। ਜਦੋਂ ਅਸੀਂ ਆਏ ਇੱਥੇ ਬੁੱਟੇ ਵਾਲਾ ਹੈਗਾ ਸੀ, ਮੈਂ ਕਿਹਾ ਮੈਂ ਖਾਊਂਗੀ, ਹੁਣ ਬੁੱਟੇ ਵਾਲਾ ਚਲਾ ਗਿਆ।
ਕਿਹੜਾ ਗੁੱਟੇ ਵਾਲਾ?
ਛੱਲੀ ਵਾਲਾ ਬੁੱਟਾ ਕਹਿੰਦੇ ਉਹਨੂੰ, ਮਾੜਾ ਹੋ ਗਿਆ।
ਇੱਕ ਤਾਂ ਦਵਾਬਾ ਤੇ ਮਾਝਾ ਰਲਿਆ ਪਿਆ, ਕਿੰਨੇ ਵਾਲੀ ਛੱਲੀ ਹੈ।
ਦਵਾਬੇ ਵਾਲੇ ਕੀ ਕਹਿੰਦੇ ਆ?
ਗੁੱਟਾ ਕਹਿੰਦੇ ਛੱਲੀ ਨੂੰ, ਗੁੱਟਾ ਗੁੱਟਾ ਬੁੱਟਾ ਕਹਿੰਦੇ।
ਬੁੱਟਾ, ਬੁੱਟਾ ਸ਼ਾਇਦ, ਬੁੱਟਾ ਗੁੱਟਾ। ਤੁਸੀਂ ਕੀ ਕਹਿੰਦੇ ਹੋ?
ਆਪਾਂ ਛੱਲੀ ਨੂੰ ਛੱਲੀ ਕਹਿਣਾ। ਹਾਂਜੀ, ਵਧੀਆ ਰਹੀ ਸ਼ਾਪਿੰਗ ਸਮਰੱਥ ਦੀ।
ਮੈਂ ਤਾਂ ਆਪਣਾ ਕੁਛ ਲਿਆ ਹੀ ਨਹੀਂ, ਮੈਨੂੰ ਤੇ ਮੇਰਾ ਤੇ ਪਸੰਦ ਹੀ ਨਹੀਂ ਆਇਆ।
ਇਹ ਵਿਚਾਰੀ ਹਰ ਵਾਰੀ ਰਹਿ ਜਾਂਦੀ।
ਬੱਚਿਆਂ ਲਈ ਬੜੇ ਵਧੀਆ ਸੀ, ਨੋ ਡਾਊਟ, ਬੱਚਿਆਂ ਦੇ ਕੱਪੜੇ ਬੜੇ ਵਧੀਆ ਸੀ, ਅਕੋਰਡਿੰਗ ਟੂ ਸੀਜ਼ਨ ਸੀ। ਜਿੱਦਾਂ ਹੁਣ ਮੌਨਸੂਨ ਚੱਲ ਰਿਹਾ ਤੇ ਪੂਰੀ ਬਾਹਾਂ ਦੇ ਇਦਾਂ ਸੀ। ਗਰਲਿਸ਼ ਤੇ ਜ਼ਿਆਦਾ ਹੀ ਕੁਝ ਵੈਰਾਈਟੀ ਹੈਗੀ ਹੈ, ਜੈਂਟਸ ਦੀ ਵੀ ਹੈਗੀ ਹੈ, ਲੇਡੀਜ਼ ਦੇ ਫਰੋਕਸ ਵਗੈਰਾ ਉਹ ਇੰਨੀ ਵੈਰਾਈਟੀ ਨਹੀਂ, ਮੈਨੂੰ ਤੇ ਪਸੰਦ ਨਹੀਂ ਆਇਆ। ਮੈਂ ਆਪਣਾ ਕੁਝ ਨਹੀਂ ਲਿਆ, ਮੈਂ ਸਿਰਫ ਆਹ ਟਰੀਟ ਲਈ ਖਾਣ।
ਬੜਾ ਕੁਛ ਹੈਗਾ ਲੇਡੀਜ਼ ਵਾਸਤੇ। ਜਿਹਨੂੰ ਪਸੰਦ ਆਵੇ ਉਹਦੇ ਲਈ ਤੇ ਵਧੀਆ ਹੀ ਆ, ਤੇ ਜਿਹਦੇ ਲਈ ਨਹੀਂ ਪਸੰਦ ਆਏ ਉਹਦੇ ਲਈ ਕੁਛ ਵੀ ਹੈ ਨਹੀਂ।
ਤਾਂ ਹੀ ਮੈਂ ਕੱਲੀ ਟਰੀਟ ਲਈ।
ਹਾਂ, ਬਾਕੀ ਇੱਕ ਗੱਲ ਪੱਕਾ ਆ ਕਿ ਜਦੋਂ ਵੀ ਵਿਸ਼ਾਲ ਚੋਂ ਕੋਈ ਕੱਪੜਾ ਲੈਣਾ ਜਾਂ ਕੁਛ ਵੀ ਲੈਣਾ ਬੱਚਿਆਂ ਦਾ ਜਾਂ ਵੱਡਿਆਂ ਦਾ, ਇੱਕ ਵਾਰੀ ਉਹਨੂੰ ਵਾਸ਼ ਜ਼ਰੂਰ ਕਰੋ, ਫਿਰ ਆਪਣੇ ਬੱਚਿਆਂ ਨੂੰ ਕੱਪੜੇ ਪਾਓ ਤੇ ਆਪ ਵੀ ਪਾਓ, ਕਿਉਂਕਿ ਇੱਥੇ ਕਾਫੀ ਟਰਾਈ ਕੀਤਾ ਹੁੰਦਾ ਹੈ, ਇਸ ਲਈ ਤੇ ਵਾਸ਼ ਕਰਨਾ ਜ਼ਰੂਰੀ ਆ।
ਇਹਨੂੰ ਵਾਸ਼ ਕਰੋ, ਕਿਉਂਕਿ ਜ਼ਿਆਦਾ ਤੋਂ ਜ਼ਿਆਦਾ ਨਾ ਸਾਰਿਆਂ ਨੇ ਟਰਾਈ ਕੀਤੇ ਹੁੰਦੇ ਆ ਮੋਸਟਲੀ। ਤੇ ਇੱਕ ਦੂਸਰੀ ਗੱਲ ਇਹ,
ਠੀਕ ਹੈ,
ਚਲੋ ਹੁਣ ਮੈਨੂੰ ਕੁਛ ਖਵਾਓ, ਮੈਨੂੰ ਨਹੀਂ ਪਤਾ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ।
ਚਲੋ ਬਾਕੀ ਕੁਛ ਨਾ ਕੁਛ ਖਵਾ ਲੈਂਦੇ, ਕੋਈ ਗੱਲ ਨਹੀਂ। ਲਓ ਜੀ, ਹੁਣ ਆਪਾਂ ਜਾਂਦੇ ਪਏ ਆ ਘਰੇ,
ਉੱਚੀ। ਹਾਂ,
ਤੇ ਘਰੋਂ ਆ ਗਿਆ ਫੋਨ, ਕਹਿੰਦੇ ਆ ਕਿ ਮੌਸਮ ਵੀ ਵਧੀਆ ਹੋ ਗਿਆ ਤੇ ਤੁਸੀਂ ਲੈ ਕੇ ਆਓ।
ਅੱਜ ਅਸੀਂ ਖਾਣੇ ਆ ਬੱਬੇ ਹਾਲੀ ਦੇ ਸਪੈਸ਼ਲ ਪਕੌੜੇ। ਚਲੋ ਤੁਹਾਨੂੰ ਵੀ ਦੱਸਦੇ ਆ ਉੱਥੇ ਕਿੰਨਾ ਕੁ ਰਸ਼ ਆ।
ਤੁਹਾਨੂੰ ਵੀ ਦੱਸਦੇ ਆ ਵੀ ਅੱਜ ਉੱਥੇ ਕਿੰਨਾ ਕੁ ਰਸ਼ ਹੈਗਾ।
ਇੱਕ ਸਾਡਾ ਬੇਟਾ ਵੀ ਘਰੇ ਆ, ਹਜੇ ਛੋਟਾ ਹੈ ਕਾਫੀ, ਇਸ ਕਰਕੇ ਸਾਨੂੰ ਘਰੇ ਜਾਣਾ ਪੈਣਾ ਤੇ ਅਸੀਂ ਹੁਣ ਪਕੌੜੇ ਦਾ ਆਨੰਦ ਮਾਣਾਂਗੇ ਕਿਉਂਕਿ ਮੌਸਮ ਬਹੁਤ ਵਧੀਆ ਹੈ। ਕਿਉਂ ਸਰਦਾਰ ਸਾਹਿਬ, ਤੁਸੀਂ ਬਚ ਗਏ ਅੱਜ, ਨਹੀਂ ਤੇ ਮੈਂ ਪੀਜ਼ਾ ਖਾਣਾ ਸੀ, ਪਰ ਤੁਸੀਂ ਬਚ ਗਏ ਅੱਜ।
ਚਲੋ ਬਾ
ਕੋਈ ਗੱਲ ਨਹੀਂ, ਨੈਕਸਟ ਟਾਈਮ ਸਹੀ।
ਕੋਈ ਗੱਲ ਨਹੀਂ, ਨੈਕਸਟ ਟਾਈਮ ਪੀਜ਼ਾ ਖਾ ਲਾਂਗੇ।
ਹਾਂ,
ਚਲੋ ਦਿਖਾਉਂਦੇ ਤੁਹਾਨੂੰ ਜਾ ਕੇ ਪਕੌੜੇ, ਕਿੰਨਾ ਉੱਥੇ ਰਸ਼ ਹੁੰਦਾ। ਲਓ ਜੀ, ਆਪਾਂ ਪਹੁੰਚ ਗਏ ਆ ਬੱਬੇ ਹਾਲੀ ਨਹਿਰ ਤੇ।
ਫੇਮਸ ਪਕੌੜੇ ਵਾਲਾ
ਹੁਣ ਆਪਾਂ ਇਧਰੋਂ ਲੈਨੇ ਆ ਪਕੌੜੇ ਤੇ ਨਾਲੇ ਫਿਰ ਤੁਹਾਨੂੰ ਕਰਾਉਨੇ ਇਹਨਾਂ ਦੇ ਪਕੌੜਿਆਂ ਦੇ ਦਰਸ਼ਨ। ਆ ਜੀ ਨਿਕਲਦੇ ਬਲਕ ਵਿੱਚ ਪਕੌੜੇ। ਫਾਈਨਲੀ ਕੁੜੀ ਨੂੰ ਮਿਲ ਗਿਆ ਉਹਦਾ ਬੁੱਟਾ,
ਬੁੱਟਾ। ਤੁਹਾਡੇ ਕੀ ਕਹਿੰਦੇ ਆ? ਛੱਲੀ। ਸਾਡੇ ਕਹਿੰਦੇ ਆ ਬੁੱਟਾ।
ਦੁਆਬੇ ਵਾਲਿਆਂ ਦਾ ਬੁੱਟਾ ਤੇ ਮਾਝੇ ਵਾਲਿਆਂ ਦੀ ਛੱਲੀ। ਤੁਸੀਂ ਵੀ ਦੱਸਿਓ ਕਿਸ ਕੁਝ ਹੋਰ ਵੀ ਕਹਿੰਦੇ ਆ ਇਹਨੂੰ, ਤੇ ਤੁਸੀਂ ਉਹ ਵੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਕਿ ਇਹਨੂੰ ਬੁੱਟਾ, ਛੱਲੀ ਤੋਂ ਇਲਾਵਾ ਜੇ ਹੋਰ ਵੀ ਕੁਝ ਕਹਿੰਦੇ ਆ।
ਚਲੋ ਫਿਰ।
ਤੇ ਹੁਣ ਆ ਗਏ ਆਪਾਂ ਘਰੇ, ਮਿਲਦੇ ਆ ਜੀ ਫਿਰ ਤੁਹਾਨੂੰ ਆਪਾਂ ਆਪਣੇ ਨੈਕਸਟ ਵਲੌਗ 'ਚ। ਖਿਆਲ ਰੱਖੋ ਆਪਣਾ ਤੇ ਆਪਣੇ ਬੱਚਿਆਂ ਦਾ।
ਹਮ।